ਇਹ ਗੱਲ ਬੜੀ ਕੌੜੀ ਆ ਤੇ ਮੈਂ ਸਿੱਧੇ ਸ਼ਬਦਾਂ 'ਚ ਹੀ ਕਹਿ ਸਕਦਾ ਕਿ ਅੱਜ ਕੱਲ੍ਹ ਮਾਂ ਪਿਓ ਵੀ ਧੀਆਂ ਦੀ ਕਮਾਈ ਖਾਣ ਲੱਗ ਪਏ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਆਪਾਂ ਦੇਖਦੇ ਹਾਂ ਕਿ ਆਪਣੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕਰੇਜ਼ ਆ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਾਣ ਦਾ। ਠੀਕ ਆ, ਕਈ ਬੰਦੇ ਉਹ ਜਾ ਰਹੇ ਆ ਜਿਨ੍ਹਾਂ ਦੀ ਮਜਬੂਰੀ ਆ, ਤਾਂ ਬਹੁਤੇ ਬੰਦੇ ਉਹ ਵੀ ਜਾ ਰਹੇ ਆ ਜਿਨ੍ਹਾਂ ਦਾ ਜਾਣਾ ਸ਼ੌਂਕ ਆ, ਜਿਹੜੇ ਸਰਦੇ ਵਰਦੇ ਆ ਘਰੋਂ, ਜ਼ਮੀਨ ਜਾਇਦਾਦਾਂ ਵਾਲੇ ਆ, ਜਿਨ੍ਹਾਂ ਨੇ ਇੱਥੇ ਕਦੀ ਡੱਕਾ ਨਹੀਂ ਤੋੜਿਆ, ਉਹ ਵੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਚਲੇ ਗਏ, ਉੱਥੇ ਜਾ ਕੇ ਵੱਸ ਚੁੱਕੇ ਆ ਜਾਂ ਵਸਣ ਦੀ ਕੋਸ਼ਿਸ਼ ਕਰਦੇ ਆ ਜਾਂ ਜਾਣ ਦਾ ਮੰਨ ਲਓ ਕੋਈ ਕਈ ਸਕੀਮਾਂ ਬਣਾ ਰਹੇ ਆ, ਕਈ ਸਕੀਮਾਂ ਬਣਾ ਚੁੱਕੇ ਆ, ਹਨਾ। ਤਾਂ ਅੱਜ ਕੱਲ੍ਹ ਆਪਾਂ ਉਸ ਵਿਸ਼ੇ ਤੇ ਕਰਨੀ ਆ ਕਿ ਬੰਦਾ ਪੈਸੇ ਦੀ ਦੌੜ ਦੇ ਵਿੱਚ ਇੰਨਾ ਕੁ ਤੇਜ਼ ਭੱਜ ਰਿਹਾ ਕਿ ਉਹ ਆਪਦੇ ਖੂਨ ਦੇ ਰਿਸ਼ਤਿਆਂ ਤੋਂ ਉਸ ਤੋਂ ਵੀ ਦੁੱਗਣਾ ਦੂਰ ਹੋ ਰਿਹਾ। ਜਿੰਨੀ ਸਪੀਡ ਨਾਲ ਉਹ ਪੈਸੇ ਵੱਲ ਨੂੰ ਭੱਜ ਰਿਹਾ, ਉਸ ਤੋਂ ਦੁੱਗਣੀ ਸਪੀਡ ਨਾਲ ਉਹ ਆਪਦੇ ਖੂਨ ਦੇ ਰਿਸ਼ਤਿਆਂ ਤੋਂ ਬਹੁਤ ਦੂਰ ਹੋ ਰਿਹਾ। ਅਕਸਰ ਹੀ ਇੱਕ ਗੱਲ ਸੁਣਨ ਦੇ ਵਿੱਚ ਆਉਂਦੀ ਹੈ ਕਿ ਜਿਹੜੇ ਜਵਾਕ ਬਾਹਰ ਜੰਮੇ ਪਲੇ ਹੁੰਦੇ ਆ, ਉਹਦਾ ਆਪਦੇ ਮਾਂ ਪਿਓ ਦੇ ਨਾਲ ਮੋਹ ਬਹੁਤ ਘੱਟ ਹੁੰਦਾ। ਤਾਂ ਉਹਦਾ ਇੱਕ ਕਾਰਨ ਹੋਰ ਵੀ ਹੁਣ ਜਿਹੜਾ ਸਾਹਮਣੇ ਆ ਰਿਹਾ, ਉਹ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਜਦੋਂ ਦੇਖੋ ਕੁੜੀ ਮੁੰਡਾ ਮੀਆਂ ਬੀਬੀ ਬਾਹਰ ਚਲੇ ਜਾਂਦੇ ਆ, ਉੱਥੇ ਜਾ ਕੇ ਉਹ ਕੰਮ ਕਰਦੇ ਆ, ਉਸ ਤੋਂ ਬਾਅਦ ਜਦੋਂ ਉਹਨਾਂ ਘਰੇ ਕੋਈ ਬੱਚਾ ਜਨਮ ਲੈਂਦਾ, ਭਾਵੇਂ ਧੀ ਹੋਵੇ ਭਾਵੇਂ ਪੁੱਤ ਹੋਵੇ, ਤਾਂ ਜਿਹੜੀ ਮਾਂ ਹੁੰਦੀ ਆ ਉਹ ਆਪਦੇ ਬੱਚੇ ਦੀ ਸਾਂਭ ਸੰਭਾਲ ਕਰਨ ਲੱਗ ਜਾਂਦੀ ਆ। ਤਾਂ ਇਕੱਲਾ ਕਮਾਉਣ ਵਾਲਾ ਇੱਕ ਮੁੰਡਾ ਉਹਦਾ ਪਿਓ ਰਹਿ ਜਾਂਦਾ ਜਿਹੜਾ ਕਿ ਕਮਾਈ ਕਰਦਾ। ਜਦੋਂ ਇੱਕ ਬੰਦਾ ਕਮਾਉਣ ਵਾਲਾ ਰਹਿ ਜਾਂਦਾ ਤਾਂ ਫਿਰ ਉਹ ਸੋਚਦੇ ਆ ਯਾਰ ਵੀ ਆਪਾਂ ਨੂੰ ਇੰਨੇ ਡਾਲਰਾਂ ਦਾ ਘਾਟਾ ਪੈ ਰਿਹਾ, ਵੀ ਜਦੋਂ ਬੱਚਾ ਛੇ ਸੱਤ ਮਹੀਨੇ ਦਾ ਹੁੰਦਾ ਉਸ ਤੋਂ ਬਾਅਦ ਉਹ ਕੀ ਡਿਸੀਜਨ ਲੈਂਦੇ ਆ ਕਿ ਆਪਾਂ ਇਸ ਬੱਚੇ ਨੂੰ ਪੰਜਾਬ ਨਾਨਾ ਨਾਨੀ ਕੋਲ ਜਾਂ ਦਾਦੇ ਦਾਦੀ ਕੋਲ ਛੱਡ ਦਿੰਦੇ ਆ, ਫਿਰ ਆਪਾਂ ਦੋਵੇਂ ਕੰਮ ਤੇ ਜਾਣ ਲੱਗ ਜਾਂਗੇ, ਫਿਰ ਆਪਾਂ ਨੂੰ ਇੰਨੇ ਡਾਲਰ ਬਣਨ ਲੱਗ ਜਾਣਗੇ। ਬਹੁਤ ਬੰਦੇ ਇਹ ਗੱਲ ਸੋਚਦੇ ਆ ਤੇ ਬਹੁਤ ਬੰਦਿਆਂ ਨੇ ਕੰਮ ਕੀਤਾ ਵੀ ਹੈ। ਵੀਡੀਓ ਨੂੰ ਗੌਰ ਨਾਲ ਦੇਖ ਲਿਓ। ਤਾਂ ਮੇਰੀ ਨਿਗਾਹ 'ਚ ਵੀ ਇੱਕ ਦੋ ਕੇਸ ਹੈਗੇ, ਮੇਰੇ ਮਿੱਤਰ ਵੀ ਇੱਕ ਦੋ ਇਹੋ ਜਿਹੇ ਹੈਗੇ ਆ ਵੀ ਜਿਨ੍ਹਾਂ ਨੇ ਇਹ ਕੰਮ ਕੀਤਾ। ਜਦੋਂ ਸੱਤਾਂ ਅੱਠਾਂ ਮਹੀਨਿਆਂ ਦਾ ਜਵਾਕ ਹੁੰਦਾ, ਉਸ ਤੋਂ ਬਾਅਦ ਉਹ ਪੰਜਾਬ ਆਉਂਦੇ ਆ, ਪੰਜਾਬ ਆ ਕੇ ਜਵਾਕ ਨੂੰ ਜਾਂ ਤਾਂ ਦਾਦੇ ਦਾਦੀ ਕੋਲ ਛੱਡ ਜਾਂਦੇ ਆ ਜਾਂ ਨਾਨੇ ਨਾਨੀ ਕੋਲ ਛੱਡ ਜਾਂਦੇ ਆ। ਤਾਂ ਉਹ ਛੱਡ ਕੇ ਤਾਂ ਜਾਂਦੇ ਆ ਵੀ ਉੱਥੇ ਜੇ ਬੱਚਾ ਰੱਖਿਆ ਤਾਂ ਫਿਰ ਇੱਕ ਜਣੇ ਨੂੰ ਕੰਮ ਤੇ ਜਾਣਾ ਪਊ, ਇੱਕ ਜਣਾ ਬੱਚੇ ਦੀ ਸੰਭਾਲ ਕਰੂਗਾ, ਤੇ ਇਹਨੂੰ ਪੰਜਾਬ ਛੱਡ ਜਾਂਦੇ ਆ, ਉਸ ਤੋਂ ਬਾਅਦ ਅਸੀਂ ਦੋਵੇਂ ਜਣੇ ਪੈਸੇ ਕਮਾਵਾਂਗੇ। ਤਾਂ ਉਹਨਾਂ ਨੂੰ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਬਈ ਤੁਸੀਂ ਦੋਵੇਂ ਜਣੇ ਪੈਸੇ ਕਮਾਓਗੇ, ਡਾਲਰ ਜਿਹੜੇ ਕਮਾਓਗੇ ਉਹ ਕਿਹਦੇ ਲਈ ਕਮਾਓਗੇ? ਆਪਦੀ ਔਲਾਦ ਲਈ ਕਮਾਓਗੇ, ਆਪਦੇ ਧੀਆਂ ਪੁੱਤਾਂ ਲਈ ਕਮਾਓਗੇ। ਪਰ ਤੁਸੀਂ ਇਹ ਸਭ ਤੋਂ ਵੱਡੀ ਗਲਤੀ ਕਰ ਚੁੱਕੇ ਹੋ ਕਿ ਤੁਸੀਂ ਜਿਨ੍ਹਾਂ ਲਈ ਪੈਸਾ ਕਮਾਉਣ ਦੀ ਖਾਤਰ ਜਿਹੜੇ ਬੱਚੇ ਨੂੰ ਤੁਸੀਂ ਪੰਜਾਬ ਛੱਡ ਕੇ ਚੱਲੇ ਹੋ, ਉਹ ਬੱਚਾ ਤੁਹਾਡੇ ਨਾਲ ਅੰਦਰੋਂ ਅੱਜ ਬਿਲਕੁਲ ਟੁੱਟ ਗਿਆ ਤੇ ਉਹਨੇ ਅੱਜ ਦੇ ਟੁੱਟੇ ਨੇ ਮੁੜ ਕੇ ਤੁਹਾਡੇ ਨਾਲ ਸਾਰੀ ਜ਼ਿੰਦਗੀ ਨਹੀਂ ਜੁੜਨਾ। ਬੇਸ਼ੱਕ ਦੀ ਤੁਸੀਂ ਡਾਲਰਾਂ ਦੀਆਂ ਪੰਡਾਂ ਦੀਆਂ ਪੰਡਾਂ ਭਰ ਲਿਓ, ਬੇਸ਼ੱਕ ਦੀ ਕਿੰਨੇ ਮਰਜ਼ੀ ਅਮੀਰ ਹੋ ਜਿਓ, ਪਰ ਜਿਹੜਾ ਬੱਚਾ ਤੁਸੀਂ ਅੱਜ ਪੰਜਾਬ ਛੱਡ ਕੇ ਚੱਲੇ ਹੋ ਬਈ, ਉਹ ਬੱਚਾ ਅੱਜ ਤੋਂ ਉਹਦਾ ਹੋ ਗਿਆ ਜਿਹੜਾ ਉਹਦੀ ਸਾਂਭ ਸੰਭਾਲ ਕਰੂਗਾ, ਭਾਵੇਂ ਉਹ ਨਾਨਾ ਨਾਨੀ ਹੋਵੇ ਭਾਵੇਂ ਦਾਦਾ ਦਾਦੀ ਹੋਵੇ। ਜਦੋਂ ਤੁਹਾਡੇ ਬੱਚੇ ਨੂੰ ਸਮਝ ਆਉਣੀ ਆ, ਜਦੋਂ ਕੁਛ ਨਾ ਕੁਛ ਸਮਝਣ ਜੋਗਾ ਹੋਣਾ, ਉਹਨੇ ਮਾਂ ਪਿਓ ਉਹਨਾਂ ਨੂੰ ਹੀ ਸਮਝਣਾ ਜਿਹੜੇ ਉਹਦੀ ਸਾਂਭ ਸੰਭਾਲ ਕਰ ਰਹੇ ਹੋਣਗੇ। ਉਹਦਾ ਸਭ ਤੋਂ ਵੱਧ ਮੋਹ ਪਿਆਰ ਉਹਦੇ ਨਾਲ ਹੋਊਗਾ ਜਿਹੜਾ ਉਹਦੀ ਸਾਂਭ ਸੰਭਾਲ ਕਰ ਰਿਹਾ। ਤੁਸੀਂ ਬੇਸ਼ੱਕ ਦੀ ਬਾਹਰੋਂ ਵੀਡੀਓ ਕਾਲਾਂ ਤੇ ਜਿੰਨਾ ਮਰਜ਼ੀ ਪੁੱਤ ਪੁੱਤ ਕਰੀ ਚੱਲਿਓ, ਉਹ ਤੁਹਾਡਾ ਧੀ ਪੁੱਤ ਨਹੀਂ ਰਹਿਣਾ ਬਾਈ, ਉਹ ਅੰਦਰੋਂ ਸਮਝ ਲਓ ਤੁਹਾਡੇ ਨਾਲ ਟੁੱਟ ਗਿਆ।
ਤਾਂ ਤੁਸੀਂ ਦੇਖੋ ਵੀ ਉਹ ਉਹਨਾਂ ਡਾਲਰਾਂ ਦਾ ਕੀ ਕਰੋਗੇ ਬਈ? ਜਿਹੜਾ ਤੁਹਾਡਾ ਬੱਚਾ ਅੱਜ ਅੰਦਰੋਂ ਤੁਹਾਡੇ ਨਾਲ ਟੁੱਟ ਗਿਆ, ਉਹਦਾ ਮੋਹ ਪਿਓ ਮੋਹ ਪਿਆਰ ਤੁਹਾਡੇ ਨਾਲ ਅੱਜ ਅੰਦਰੋਂ ਟੁੱਟ ਗਿਆ, ਉਹਨੇ ਸਾਰੀ ਉਮਰ ਤੁਹਾਡੇ ਨਾਲ ਜੁੜਨਾ ਨਹੀਂਗਾ, ਭਾਵੇਂ ਡਾਲਰਾਂ ਦੇ ਉੱਤੇ ਰੱਖ ਕੇ ਰੋਟੀ ਖਾਣ ਲੱਗ ਜੇ। ਜਿਹੜਾ ਖੂਨ ਦਾ ਰਿਸ਼ਤਾ ਤੁਸੀਂ ਅੱਜ ਫਿੱਕਾ ਕਰ ਲਿਆ, ਜਿਹੜੇ ਖੂਨ ਦੇ ਰਿਸ਼ਤੇ ਤੁਸੀਂ ਅੱਜ ਤੋੜ ਲਿਆ ਇੱਕ ਡਾਲਰਾਂ ਪਿੱਛੇ, ਉਹ ਡਾਲਰ ਤੁਹਾਨੂੰ ਉਸ ਖੂਨ ਦਾ ਰਿਸ਼ਤਾ ਖਰੀਦ ਕੇ ਨਹੀਂ ਦੇ ਸਕਦੇ ਬਈ। ਤੇ ਬਹੁਤ ਬੰਦੇ ਇਹ ਕੰਮ ਕਰ ਰਹੇ ਆ ਵੀ ਹਾਂ ਵੀ ਜੇ ਅਸੀਂ ਆਪਦਾ ਬੱਚਾ ਆਪਦੇ ਕੋਲ ਰੱਖਦੇ ਹਾਂ ਤਾਂ ਫਿਰ ਸਾਨੂੰ ਇੱਕ ਜਣੇ ਨੂੰ ਘਰੇ ਰਹਿਣਾ ਪੈਂਦਾ, ਇੱਕ ਜਣੇ ਨੂੰ ਕੰਮ ਤੇ ਜਾਣਾ ਪੈਂਦਾ, ਅਸੀਂ ਦੋਵੇਂ ਕੰਮ ਤੇ ਨਹੀਂ ਜਾ ਸਕਦੇ, ਸਾਨੂੰ ਇੰਨਾ ਘਾਟਾ ਪੈਂਦਾ। ਪਰ ਤੁਸੀਂ ਕਦੇ ਇਹ ਸੋਚਿਆ ਵੀ ਜਿਹੜਾ ਬੱਚਾ ਅਸੀਂ ਅੱਜ ਪੰਜਾਬ ਸੱਤਾਂ ਅੱਠਾਂ ਮਹੀਨੇ ਦਾ ਛੱਡ ਕੇ ਜਾ ਰਹੇ ਹਾਂ, ਇਹ ਅਸੀਂ ਕਿੱਡਾ ਵੱਡਾ ਘਾਟਾ ਪਾ ਲਿਆ? ਉਹ ਬੱਚਾ ਸਿਰਫ ਇੱਕ ਨਾਮ ਦਾ ਤੁਹਾਡਾ ਬੱਚਾ ਹੋਊਗਾ, ਉਹਦੇ ਦਿਲ 'ਚ ਤੁਹਾਡੇ ਲਈ ਕੋਈ ਮੋਹ ਪਿਆਰ ਨਹੀਂ ਹੋਣਾ, ਕੋਈ ਕੁਛ ਨਹੀਂ ਹੋਣਾ। ਠੀਕ ਆ, ਉਹਨੂੰ ਸਾਰੇ ਦੱਸਣਗੇ, ਨਾਨਾ ਨਾਨੀ ਦੱਸੂਗਾ, ਦਾਦਾ ਦਾਦੀ ਦੱਸੂਗਾ ਵੀ ਹਾਂ ਇਹ ਤੁਹਾਡਾ ਤੇਰਾ ਪਿਓ ਆ, ਤੇਰੀ ਮਾਂ ਆ, ਉਹ ਨਾਂ ਦੇ ਤੁਸੀਂ ਉਹਦੇ ਲਈ ਮਾਂ ਪਿਓ ਰਹਿ ਜਾਓਗੇ, ਪਰ ਉਹਦਾ ਅੰਦਰੋਂ ਤੁਹਾਡੇ ਨਾਲ ਮੋਹ ਪਿਆਰ ਬਿਲਕੁਲ ਵੀ ਨਹੀਂ ਹੋਊਗਾ। ਜਿਹੜੇ ਹੁਣ ਬਾਹਰ ਬੱਚੇ ਆਪਦੇ ਕੋਲ ਰਹਿੰਦੇ ਆ, ਉਹ ਕੀ ਚੱਕਰ ਆ? ਬੱਚੇ ਮੰਨ ਲਾ ਸਕੂਲ ਜਾਣ ਲੱਗ ਜਾਂਦੇ ਆ, ਮਾਂ ਪਿਓ ਕੰਮ ਤੇ ਗਿਆ ਚਲਾ, ਮਾਂ ਕੰਮ ਤੇ ਚਲੀ ਗਈ ਆ ਗਈ, ਪਿਓ ਕੰਮ ਤੇ ਚਲਾ ਗਿਆ ਆ ਗਿਆ, ਉਹਨਾਂ ਕੋਲੇ ਇੰਨਾ ਟਾਈਮ ਹੀ ਨਹੀਂ ਕਿ ਆਪਦੇ ਬੱਚਿਆਂ ਨਾਲ ਉਹ ਘੁਲ ਮਿਲ ਸਕਣ। ਜਿਹੜੇ ਪੰਜਾਬ ਦੇ ਬੱਚੇ, ਇਹਨਾਂ ਦਾ ਆਪਦੇ ਮਾਂ ਪਿਓ ਨਾਲ ਜ਼ਿਆਦਾ ਮੋਹ ਪਿਆਰ ਕਿਉਂ ਹੁੰਦਾ? ਕਿਉਂਕਿ ਸਾਰਾ ਦਿਨ ਦਾਦਾ ਦਾਦੀ ਕੋਲ ਬੈਠੇ ਰਹਿੰਦੇ, ਜਾਂ ਪਿਓ ਨੇ ਚੁੱਕ ਲਿਆ, ਕਦੇ ਮਾਂ ਨੇ ਚੁੱਕ ਲਿਆ, ਵੀ ਸਾਰਾ ਟੱਬਰ ਉਸ ਬੱਚੇ ਦੇ ਨਾਲ ਘੁਲ ਮਿਲ ਜਾਂਦਾ। ਉਹ ਸਾਰਾ ਦਿਨ ਆਪਦਾ ਸਾਰਾ ਦਿਨ ਹੀ ਲਗਭਗ ਉਹ ਬੱਚਿਆਂ ਨੂੰ ਦਿੰਦੇ ਆ। ਤਾਂ ਆਪੇ ਜਿਹੜੇ ਪੰਜਾਬ ਦੇ ਬੱਚੇ ਹੁੰਦੇ ਉਹ ਮਾਂ ਪਿਓ ਦੇ ਨਾਲ ਜ਼ਿਆਦਾ ਜੁੜਦੇ ਆ। ਜਿਹੜਾ ਬਾਹਰ ਆ, ਬਾਹਰ ਮੰਨ ਲਓ ਲਾਈਫ ਹੀ ਇੰਨੀ ਕੁ ਜ਼ਿਆਦਾ ਬਿਜੀ ਆ ਕਿ ਬੱਚਿਆਂ ਲਈ ਟਾਈਮ ਹੀ ਨਹੀਂ ਹੈਗਾ। ਸੰਡੇ ਨੂੰ ਜਾ ਕੇ ਮੈਨੂੰ ਲੱਗਦਾ ਵੀਕਐਂਡ ਦੇ ਟਾਈਮ ਹੁੰਦਾ ਹੈ ਨਾ, ਤਾਂ ਮੰਨ ਲਓ ਦਿਨੇ ਬੱਚ ਮਾਂ ਕੰਮ ਤੇ ਆ, ਰਾਤ ਨੂੰ ਪਿਓ ਕੰਮ ਤੇ ਆ। ਕਈ ਤਾਂ ਪਿਓ ਬੱਚਿਆਂ ਨੇ ਮੰਨ ਲਓ ਕਿੰਨੇ ਕਿੰਨੇ ਮਹੀਨਿਆਂ ਤੇ ਪਿਓ ਨੂੰ ਦੇਖਿਆ ਨਹੀਂ ਹੁੰਦਾ, ਕਿਉਂਕਿ ਪਿਓ ਦਿਨੇ ਕੰਮ ਤੇ ਜਾਂਦਾ, ਤੜਕੇ ਸੁਬਾਹ ਟਾਈਮ ਨਾਲ ਨਿਕਲ ਜਦੋਂ ਬੱਚਾ ਸੁੱਤਾ ਹੁੰਦਾ, ਜਦੋਂ ਪਿਓ ਰਾਤ ਤੋਂ ਕੰਮ ਤੇ ਆਉਂਦਾ ਉਹਦੇ ਬੱਚਾ ਸੁੱਤਾ ਹੁੰਦਾ। ਤਾਂ ਬਈ ਇਹ ਡਾਲਰਾਂ ਦਾ ਕੀ ਕਰੋਗੇ? ਮੈਨੂੰ ਇਹ ਗੱਲ ਦਾ ਜਵਾਬ ਜ਼ਰੂਰ ਦਿਓ। ਜਿਹੜੇ ਤੁਸੀਂ ਬੱਚੇ ਪੰਜਾਬ ਦੇ ਵਿੱਚ ਅੱਜ ਛੱਡ ਕੇ ਜਾ ਰਹੇ ਹੋ ਡਾਲਰ ਕਮਾਉਣ ਦੇ ਲਈ ਵੀ ਉੱਥੇ ਅਸੀਂ ਦੋਵੇਂ ਜੀ ਕੰਮ ਕਰਾਂਗੇ, ਉਹ ਡਾਲਰਾਂ ਦਾ ਕੀ ਕਰੋਗੇ ਜਦੋਂ ਤੁਸੀਂ ਆਪਦੇ ਖੂਨ ਦੇ ਰਿਸ਼ਤੇ ਆਪਦੇ ਨਾਲੋਂ ਤੋੜ ਲਏ, ਆਪਦੇ ਬੱਚਿਆਂ ਨੂੰ ਆਪਦੇ ਤੋਂ ਦੂਰ ਕਰ ਲਿਆ? ਜਿਹੜੇ ਤੁਸੀਂ ਬੱਚੇ ਅੱਜ ਦੂਰ ਕਰ ਲਏ, ਸਾਰੀ ਉਮਰ ਤੁਹਾਡੇ ਨੇੜੇ ਨਹੀਂ ਹੋਣੇ। ਕੀ ਕੀ ਕਰੋਗੇ ਇਹਨਾਂ ਡਾਲਰਾਂ ਦਾ ਬਾਈ? ਮੈਂ ਇਸ ਚੀਜ਼ ਦੇ ਬਿਲਕੁਲ ਖਿਲਾਫ ਨਹੀਂਗਾ ਕਿ ਹਾਂ ਬਾਹਰਲੀਆਂ ਕੰਟਰੀਆਂ 'ਚ ਨਾ ਜਾਓ। ਮੈਂ ਕਹਿੰਦਾ ਜੁਗ ਜੁਗ ਜਾਓ, ਰੱਜ ਕੇ ਪੈਸੇ ਡਾਲਰ ਕਮਾਓ, ਰੱਜ ਕੇ ਸਭ ਕੁਝ ਕਰੋ, ਪਰ ਬਾਈ ਇਸ ਹੱਦ ਤੱਕ ਵੀ ਡਾਲਰਾਂ ਪਿੱਛੇ ਨਾ ਭੱਜੋ ਕਿ ਜਿਹਦੇ ਅੱਗੇ ਕੋਈ ਤੁਹਾਨੂੰ ਮੰਜ਼ਿਲ ਨਾ ਦਿਸੇ। ਬੰਦਾ ਆਪਦੀ ਔਲਾਦ ਪਿੱਛੇ ਦਿਨ ਰਾਤ ਭੱਜਦਾ, ਪਰ ਆਖਰਕਾਰ ਨੂੰ ਤੁਹਾਡੇ ਹੱਥ ਕੁਝ ਵੀ ਨਹੀਂ ਲੱਗਣਾ। ਇਹ ਗੱਲ ਤੁਸੀਂ ਮੇਰੀ ਯਾਦ ਰੱਖਿਓ। ਜਦੋਂ ਤੁਹਾਡੀ ਉਮਰ ਵੱਡੀ ਹੋ ਗਈ, ਸੱਠ ਸੱਤਰ ਸਾਲਾਂ ਦੇ ਹੋ ਗਏ, ਤੁਸੀਂ ਉਦੋਂ ਇਸ ਚੀਜ਼ ਤੋਂ ਪੱਕਾ ਪਛਤਾਓਗੇ ਕਿ ਅਸੀਂ ਸਾਰੀ ਉਮਰ ਮਿਹਨਤ ਕੀਤੀ, ਹੱਡ ਤੋੜ ਕੇ ਮਿਹਨਤ ਕੀਤੀ, ਲਾਸਟ ਤੇ ਸਾਡੇ ਹੱਥ 'ਚ ਕੁਝ ਵੀ ਨਹੀਂ ਆਇਆ। ਨਾ ਤੁਹਾਡੇ ਬੱਚੇ ਤੁਹਾਡੇ ਹੱਥ 'ਚ ਆਉਣੇ ਆ ਤੇ ਗਾਂਹ ਪੋਤੀਆਂ ਪੋਤੇ ਤੁਸੀਂ ਭੁੱਲ ਹੀ ਜਾਇਓ ਬਈ। ਫਿਰ ਆਪਾਂ ਗੱਲ ਕਰਦੇ ਹਾਂ ਜਿਹੜੇ ਲੋਕ ਪਲੱਸ ਟੂ ਕਰ ਕਰਕੇ ਉਧਰ ਨਿਆਣੀਆਂ ਨੂੰ ਬਾਹਰ ਘੱਲੀ ਜਾਂਦੇ ਆ, ਛੋਟੀ ਛੋਟੀ ਉਮਰ 'ਚ ਕੁੜੀਆਂ ਨੂੰ ਬਾਹਰ ਘੱਲ ਰਹੇ ਆ, ਤਾਂ ਬਹੁਤ ਸਾਰੀਆਂ ਗੱਲਾਂ ਇਹ ਸੁਣਨ ਚ ਆਉਂਦੀਆਂ ਵੀ ਉੱਥੇ ਕੁੜੀਆਂ ਨੇ ਜੀ ਗਲਤ ਰਸਤਾ ਚੁਣ ਲਿਆ, ਉੱਥੇ ਕੁੜੀਆਂ ਬਹੁਤ ਕੁਛ ਗਲਤ ਕਰਦੀਆਂ, ਬਹੁਤ ਕੁਛ ਗਲਤ ਕਰਦੀਆਂ। ਤਾਂ ਮੈਂ ਉਹਦੇ ਲਈ ਸਭ ਤੋਂ ਵੱਡਾ ਜ਼ਿੰਮੇਵਾਰ ਮਾਂ ਪਿਓ ਨੂੰ ਮੰਨਦਾ ਬਈ, ਮਾਂ ਪਿਓ ਨੂੰ, ਕਿਉਂਕਿ ਜਿਹੜੀ ਪਲੱਸ ਟੂ ਦੀ ਬੱਚੀ ਹੁੰਦੀ ਆ, ਉਦੋਂ ਇੰਨੀ ਜ਼ਿਆਦਾ ਸਮਝ ਨਹੀਂ ਹੁੰਦੀ, ਜੇ ਛੋਟੀ ਜਿਹੀ ਉਮਰ ਹੁੰਦੀ ਸਤਾਰਾਂ ਅਠਾਰਾਂ ਸਾਲ ਦੀ, ਹਨਾ। ਤਾਂ ਤੁਸੀਂ ਸਤਾਰਾਂ ਅਠਾਰਾਂ ਸਾਲਾਂ ਦੀ ਇੱਕ ਬੱਚੀ ਨੂੰ ਉਹਨਾਂ ਦੇਸ਼ਾਂ ਦੇ ਵਿੱਚ ਘੱਲ ਰਹੇ ਹੋ ਜਿਹੜੇ ਕਿ ਹਰ ਪੱਖ ਤੋਂ ਬਹੁਤ ਜ਼ਿਆਦਾ ਆਜ਼ਾਦ ਨੇ। ਤਾਂ ਜਿਹੜੀ ਸਤਾਰਾਂ ਅਠਾਰਾਂ ਸਾਲ ਦੀ ਇੱਕ ਬੱਚੀ ਹੁੰਦੀ ਆ, ਉਹਨੂੰ ਨਾ ਤਾਂ ਇਹ ਪਤਾ ਹੁੰਦਾ ਕਿ ਮੇਰੇ ਲਈ ਚੰਗਾ ਕੀ ਆ ਤੇ ਨਾ ਉਹਨੂੰ ਇਹ ਪਤਾ ਹੁੰਦਾ ਮੇਰੇ ਲਈ ਮਾੜਾ ਕੀ ਆ। ਜਿੰਨੇ ਟਾਈਮ ਨੂੰ ਉਹ ਮਾੜੀ ਜਿਹੀ ਉੱਡਣ ਜੋਗੀ ਹੁੰਦੀ ਆ, ਓਨੇ ਟਾਈਮ ਨੂੰ ਤੁਸੀਂ ਉਹਨੂੰ ਬਾਹਰਲੀ ਕੰਟਰੀਆਂ 'ਚ ਭੇਜ ਦਿੰਦੇ ਹੋ ਤੇ ਉੱਥੇ ਜਾ ਕੇ ਫਿਰ ਉਹ ਜੋ ਕੁਛ ਦੇਖਦੀਆਂ ਨੇ, ਜਿਵੇਂ ਦਾ ਮਾਹੌਲ ਦੇਖਦੀਆਂ ਨੇ, ਉਸ ਮਾਹੌਲ ਦੇ ਵਿੱਚ ਉਹ ਘੁਲ ਮਿਲ ਜਾਂਦੀਆਂ ਨੇ। ਫਿਰ ਉਹਨਾਂ ਨੂੰ ਜਿਹੜੇ ਰਾਹ 'ਤੇ ਵਧੀਆ ਲੱਗਦਾ ਉਸ ਰਾਹ 'ਤੇ ਤੁਰ ਪੈਂਦੀਆਂ ਨੇ, ਕਿਉਂਕਿ ਉੱਥੇ ਉਹਨਾਂ ਨੂੰ ਨਾ ਤਾਂ ਕੋਈ ਸਮਝਾਉਣ ਵਾਲਾ ਹੁੰਦਾ ਤੇ ਨਾ ਹੀ ਕੋਈ ਟੋਕਣ ਵਾਲਾ ਹੁੰਦਾ ਕਿ ਧੀਏ ਆਹ ਤੇਰਾ ਰਾਹ ਨਹੀਂ ਹੈਗਾ, ਤੂੰ ਇਹ ਗਲਤ ਰਸਤੇ ਤੁਰ ਪਈ। ਜਾਂ ਉਹਨੂੰ ਕੋਈ ਸਮਝਾਉਣ ਵਾਲਾ ਹੋਵੇ ਵੀ ਪੁੱਤ ਨਹੀਂ, ਵੀ ਆਪਾਂ ਇਹ ਕੰਮ ਨਹੀਂ ਕਰਨਾ, ਵੀ ਇਹ ਨਹੀਂ ਕੁੜੀਆਂ ਕੰਮ ਕਰਦੀਆਂ ਹੁੰਦੀਆਂ, ਜਾਂ ਇਹੋ ਜਿਹਾ ਪਹਿਰਾਵਾ ਕੁੜੀਆਂ ਨਹੀਂ ਪਾਉਂਦੀਆਂ ਹੁੰਦੀਆਂ, ਜਾਂ ਕੁੜੀਆਂ ਡਰਿੰਕ ਨਹੀਂ ਕਰਦੀਆਂ, ਜਾਂ ਕੁੜੀਆਂ ਸੂਟੇ ਨਹੀਂ ਲਾਉਂਦੀਆਂ, ਹਨਾ। ਤਾਂ ਜਿਹੜਾ ਪੰਜਾਬ ਆ, ਪੰਜਾਬ ਦੇ ਵਿੱਚ ਧੀਆਂ ਨੂੰ ਆਪਾਂ ਘਰ ਦੀਆਂ ਇੱਜ਼ਤਾਂ ਕਹਿੰਦੇ ਹਾਂ, ਹਨਾ। ਤਾਂ ਆਪਣੀ ਧੀ ਕੋਈ ਮਾੜਾ ਜਿਹਾ ਗਲਤ ਕੰਮ ਕਰਦੀ ਆ, ਆਪਾਂ ਉਹਨੂੰ ਟੋਕਦੇ ਹਾਂ ਕਿ ਨਹੀਂ ਪੁੱਤ ਇਹ ਕੰਮ ਤੂੰ ਨਹੀਂ ਕਰਨਾ, ਜਾਂ ਧੀ ਕੋਈ ਉਹੋ ਜਿਹਾ ਪਹਿਰਾਵਾ ਪਾਉਂਦੀ ਤਾਂ ਆਪਾਂ ਟੋਕਦੇ ਹਾਂ। ਪਰ ਬਈ ਤੁਸੀਂ ਕਦੀ ਇਹ ਸੋਚਿਆ ਵੀ ਅੱਜ ਅਸੀਂ ਇਕੱਲੀਆਂ ਧੀਆਂ ਨੂੰ ਕਦੇ ਆਪਾਂ ਸ਼ਹਿਰ ਤੱਕ ਨਹੀਂ ਭੇਜਦੇ, ਤਾਂ ਹੁਣ ਆਪਾਂ ਇਕੱਲੀਆਂ ਧੀਆਂ ਨੂੰ ਉਹ ਸੱਤ ਸਮੁੰਦਰਾਂ ਤੋਂ ਪਾਰ ਭੇਜੀ ਜਾਂਦੇ? ਤਾਂ ਉੱਥੇ ਜਾ ਕੇ ਨੈਚੁਰਲੀ ਜਿਹੀ ਗੱਲ ਆ ਕਿ ਇੱਕ ਛੋਟੀ ਜਿਹੀ ਉਮਰ ਦੀ ਕੁੜੀ ਨੂੰ ਫਿਰ ਜੋ ਚੰਗਾ ਲੱਗਿਆ, ਜਿਵੇਂ ਦਾ ਪਹਿਰਾਵਾ ਚੰਗਾ ਲੱਗਿਆ, ਉਹਨੇ ਉਹ ਪਾ ਲਿਆ, ਜਿਹੜਾ ਰਸਤਾ ਉਹਨੂੰ ਵਧੀਆ ਲੱਗਿਆ ਉਸ ਰਸਤੇ 'ਤੇ ਤੁਰ ਪਈ। ਪਰ ਜਿੰਨੇ ਟਾਈਮ ਨੂੰ ਉਹਨਾਂ ਨੂੰ ਸਮਝ ਆਉਣੀ ਆ ਕਿ ਅਸੀਂ ਕੌਣ ਆ, ਅਸੀਂ ਕੌਣ ਆ, ਸਾਡੀ ਵੈਲਿਊ ਕੀ ਆ, ਅਸੀਂ ਕੀ ਗਵਾ ਲਿਆ, ਕੀ ਪਾ ਲਿਆ, ਹਨਾ, ਕੀ ਕਮਾ ਲਿਆ ਤੇ ਕੀ ਖੱਟ ਲਿਆ, ਹਨਾ, ਓਨੇ ਟਾਈਮ ਨੂੰ ਉਹਨਾਂ ਦੇ ਹੱਥੋਂ ਉਹ ਟਾਈਮ ਲੰਘ ਚੁੱਕਿਆ ਹੋਊਗਾ। ਓਨੇ ਟਾਈਮ ਨੂੰ ਉਹ ਫਿਰ ਪਛਤਾਵਾ ਹੀ ਉਹਨਾਂ ਦੇ ਪੱਲੇ ਰਹਿ ਜਾਊਗਾ, ਪਰ ਉਹਨਾਂ ਦੇ ਹੱਥ 'ਚ ਆਉਣਾ ਕੁਛ ਨਹੀਂ ਗਾ। ਕਿਉਂਕਿ ਮਹਾਰਾਜਾ ਦਲੀਪ ਸਿੰਘ ਨਾਲ ਵੀ ਇਹ ਸੇਮ ਕੁਛ ਹੀ ਹੋਇਆ ਸੀਗਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਤੋਂ ਬਾਅਦ ਜਦੋਂ ਮਹਾਰਾਜਾ ਦਲੀਪ ਸਿੰਘ ਛੋਟਾ ਜਿਹਾ ਸੀਗਾ, ਗੋਰੇ ਚੱਕ ਕੇ ਉਹਨੂੰ ਲੈ ਗਏ ਸੀ। ਗੋਰੇ ਨੇ ਜਾ ਕੇ ਆਪਦੇ ਰੰਗਾਂ 'ਚ ਉਹਨੂੰ ਰੰਗ ਲਿਆ। ਜਦੋਂ ਮਹਾਰਾਜਾ ਦਲੀਪ ਸਿੰਘ ਵੱਡਾ ਹੋਇਆ, ਜਦੋਂ ਉਹਨੂੰ ਪਤਾ ਲੱਗਾ ਕਿ ਮੈਂ ਕਿਹਦਾ ਪੁੱਤਰ ਸੀ, ਸਾਡਾ ਕਿੱਡਾ ਵੱਡਾ ਰਾਜ ਸੀ, ਓਨੇ ਟਾਈਮ ਨੂੰ ਸਾਰਾ ਕੁਝ ਪਿੱਛੋਂ ਖਤਮ ਹੋ ਚੁੱਕਿਆ ਸੀ। ਉਹੋ ਹੀ ਗੱਲ ਹੁਣ ਆਪਣੇ ਬੱਚਿਆਂ ਨਾਲ ਹੋਣੀ ਆ ਬਈ, ਜਿਹੜੇ ਛੋਟੀ ਛੋਟੀ ਉਮਰ ਦੇ ਤੁਸੀਂ ਜਵਾਕ ਪਲੱਸ ਟੂ ਕਰ ਕਰਕੇ ਬਾਹਰ ਭੇਜੀ ਜਾਂਦੇ, ਉੱਧਰ ਜਾ ਕੇ ਗੋਰਿਆਂ ਦੇ ਰੰਗਾਂ ਵਿੱਚੋਂ ਰੰਗੇ ਜਾਂਦੇ ਆ, ਕਿਉਂਕਿ ਉੱਧਰ ਹਰੇਕ ਚੀਜ਼ ਦੀ ਬੜੀ ਆਜ਼ਾਦੀ ਆ, ਬੜੀ ਖੁੱਲ੍ਹ ਆ, ਤੁਸੀਂ ਕੁਛ ਵੀ ਕਰ ਸਕਦੇ ਹੋ। ਜਿੰਨੇ ਟਾਈਮ ਨੂੰ ਉਹਨਾਂ ਨੂੰ ਸਮਝ ਆਉਣੀ ਅਸੀਂ ਕੌਣ ਆ, ਕਿਹਨਾਂ ਦੇ ਆ, ਓਨੇ ਟਾਈਮ ਨੂੰ ਸਾਰੀ ਖੇਡ ਖਤਮ ਹੋ ਚੁੱਕੀ ਹੋਣੀ ਆ। ਤੁਸੀਂ ਅੱਜ ਵੀ ਜ਼ਿਆਦਾਤਰ ਦੇਖ ਲਿਓ, ਅੱਜ ਵੀ ਜ਼ਿਆਦਾਤਰ ਜਿਹੜੇ ਬਾਹਰ ਦੀਆਂ ਕੰਟਰੀਆਂ 'ਚ ਮੁੰਡੇ ਰਹਿੰਦੇ ਆ, ਉਹ ਜ਼ਿਆਦਾਤਰ ਪੰਜਾਬ 'ਚੋਂ ਕੁੜੀਆਂ ਨਾਲ ਵਿਆਹ ਕਰਾ ਕੇ ਜਾਂਦੇ ਆ। ਕਿਉਂ ਜਾਂਦੇ ਆ? ਤੁਸੀਂ ਆਪ ਸਿਆਣੇ ਹੋ ਬਈ, ਕਿਉਂਕਿ ਉੱਥੇ ਉਹਨਾਂ ਨੇ ਸਾਰਾ ਮਾਹੌਲ ਦੇਖਿਆ ਹੁੰਦਾ ਵੀ ਇੱਥੇ ਕੁੜੀਆਂ ਕੀ ਕਰ ਰਹੀਆਂ ਨੇ, ਕਿਹੜੇ ਹਾਲਾਤਾਂ 'ਚੋਂ ਗੁਜ਼ਰ ਰਹੀਆਂ ਨੇ। ਮੈਂ ਸਾਰੀਆਂ ਨੂੰ ਨਹੀਂ ਕਹਿੰਦਾ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਉਹਨਾਂ ਕੁੜੀਆਂ ਦਾ ਇਸ ਕੰਮ ਦੇ ਵਿੱਚ ਕੋਈ ਵੀ ਇੱਕ ਪਰਸੈਂਟ ਦਾ ਕਸੂਰ ਨਹੀਂ। ਕਸੂਰ ਕਿਹਦਾ? ਮਾਂ ਪਿਓ ਦਾ। ਸਾਰਾ ਕਸੂਰ ਸਿਰਫ ਮਾਂ ਪਿਓ ਦਾ। ਇਹ ਗੱਲ ਬੜੀ ਕੌੜੀ ਆ ਤੇ ਮੈਂ ਸਿੱਧੇ ਸ਼ਬਦਾਂ 'ਚ ਹੀ ਕਹਿ ਸਕਦਾ ਕਿ ਅੱਜ ਕੱਲ੍ਹ ਮਾਂ ਪਿਓ ਵੀ ਧੀਆਂ ਦੀ ਕਮਾਈ ਖਾਣ ਲੱਗ ਪਏ। ਮਾਂ ਪਿਓ ਨੂੰ ਸਿਰਫ ਧੀਆਂ ਦੇ ਡਾਲਰ ਚਾਹੀਦੇ ਆ। ਧੀ ਉੱਥੇ ਕਿਹੜੇ ਕਿਹੜੇ ਹਾਲਾਤਾਂ 'ਚੋਂ ਜ਼ਿੰਦਗੀ ਗੁਜ਼ਾਰ ਰਹੀ ਆ, ਕੀ ਉਹਦੇ ਨਾਲ ਉੱਥੇ ਹੋ ਰਿਹਾ, ਕਿੰਨਾ ਕੁ ਮਾਨਸਿਕ ਤੌਰ 'ਤੇ ਟੌਰਚਰ ਹੋ ਰਹੀਆਂ, ਇਸ ਚੀਜ਼ ਨਾਲ ਕਿਸੇ ਨੂੰ ਕੋਈ ਮਤਲਬ ਕੋਈ ਮਤਲਬ ਹੀ ਨਹੀਂ। ਤਾਂ ਲੋਕੀ ਕਹਿੰਦੇ ਖਾਨਦਾਨ, ਮੈਂ ਦਾਅਵੇ ਨਾਲ ਗੱਲ ਕਹਿਣਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਖਾਨਦਾਨ ਬਿਲਕੁਲ ਖਤਮ ਹੋ ਜਾਣੇ ਜੀ, ਬਿਲਕੁਲ ਖਤਮ ਹੋ ਜਾਣੇ। ਖਾਨਦਾਨਾਂ ਦਾ ਨਾਮੋ ਨਿਸ਼ਾਨ ਮਿਟ ਜਾਣਾ, ਸਭ ਕੁਝ ਖਤਮ ਹੋ ਜਾਣਾ ਆਉਣ ਵਾਲੇ ਟਾਈਮ ਦੇ ਵਿੱਚ। ਇਹ ਗੱਲ ਤੇ ਧਿਆਨ ਕਰਿਓ, ਗੌਰ ਵੀ ਕਰਿਓ ਕਿ ਸਾਡੇ ਖਾਨਦਾਨ ਆਉਣ ਵਾਲੇ ਟਾਈਮ ਦੇ ਵਿੱਚ ਖਤਮ ਹੋ ਰਹੇ ਆ। ਸਾਡੇ ਦਾਦਿਆਂ ਪੜਦਾਦਿਆਂ ਦੇ ਨਾਂ ਆਉਣ ਵਾਲੇ ਟਾਈਮ ਦੇ ਵਿੱਚ ਬਿਲਕੁਲ ਖਤਮ ਹੋ ਜਾਣੇ ਆ। ਮਾਂ ਪਿਓ ਨੂੰ ਮਹੀਨੇ ਦੇ ਮਹੀਨੇ ਲੱਖ ਰੁਪਈਆ ਜਾਂ ਸੱਤਰ ਹਜ਼ਾਰ, ਅੱਸੀ ਹਜ਼ਾਰ ਰੁਪਈਆ ਅਕਾਊਂਟ ਦੇ ਵਿੱਚ ਪੈ ਰਿਹਾ, ਉਹਨਾਂ ਨੂੰ ਕੋਈ ਮਤਲਬ ਨਹੀਂ ਸਾਡੀ ਧੀ ਕਿਹੜਿਆਂ ਹਾਲਾਤਾਂ 'ਚੋਂ ਗੁਜ਼ਰ ਰਹੀ ਆ। ਉੱਥੇ ਧੀ ਨੇ ਕੋਈ ਮਾੜਾ ਰਸਤਾ ਚੁਣ ਲਿਆ ਜਾਂ ਚੰਗਾ ਚੁਣ ਲਿਆ, ਮਾਂ ਪਿਓ ਨੂੰ ਕੋਈ ਮਤਲਬ ਨਹੀਂ, ਕਿਉਂਕਿ ਉਹਨਾਂ ਨੂੰ ਡਾਲਰ ਬਣ ਰਹੇ ਆ। ਮੈਂ ਮਾਫੀ ਵੀ ਚਾਹੁੰਦਾ ਵੀ ਕਈਆਂ ਨੂੰ ਇਸ ਗੱਲ ਦਾ ਗੁੱਸਾ ਲੱਗੂਗਾ, ਪਰ ਬਹੁਤ ਧੀਆਂ ਇਹੋ ਜਿਹੀਆਂ ਜਿਹੜੀਆਂ ਮਿਹਨਤ ਮੁਸ਼ੱਕਤ ਕਰਦੀਆਂ ਨੇ, ਪਰ ਜ਼ਿਆਦਾਤਰ ਗਿਣਤੀ ਮਾੜੇ ਪਾਸੇ ਵੱਲ ਰੁਝਾਨ ਜ਼ਿਆਦਾ ਹੋ ਰਿਹਾ। ਬਹੁਤ ਉੱਧਰੋਂ ਲੋਕੀ ਫੋਨ ਕਰਦੇ ਆ, ਬੜਾ ਕੁਝ ਦੱਸਦੇ ਆ। ਮੇਰਾ ਵੀਡੀਓ ਪਾਉਣ ਦਾ ਇੰਨਾ ਕੁ ਮਕਸਦ ਆ ਕਿ ਮੈਂ ਕੋਈ ਇਹ ਨਹੀਂ ਕਹਿੰਦਾ ਵੀ ਬਾਹਰ ਨਾ ਜਾਓ, ਬਾਹਰ ਜਾਣਾ ਕੋਈ ਮਾੜੀ ਗੱਲ ਨਹੀਂ, ਪਰ ਜਾਂ ਉਮਰ ਤੋਂ ਪਹਿਲਾਂ ਧੀਆਂ ਨੂੰ ਬਾਹਰ ਘੱਲਣਾ ਇਹ ਬਹੁਤ ਮਾੜੀ ਗੱਲ ਆ ਕਿ ਜਦੋਂ ਇੱਕ ਧੀ ਨੂੰ ਜਵਾਨੀ 'ਚ ਮੰਨ ਲਓ ਇੱਕ ਧੀ ਪੈਰ ਰੱਖ ਰਹੀ ਹੁੰਦੀ ਹੈ, ਇੱਕ ਕੁੜੀ ਜਵਾਨੀ ਦੇ ਵਿੱਚ ਪੈਰ ਰੱਖ ਰਹੀ ਹੁੰਦੀ ਹੈ, ਜਦੋਂ ਉਹਨੂੰ ਲੋੜ ਆ ਸੰਭਾਲਣ ਦੀ, ਉਦੋਂ ਤੁਸੀਂ ਕੀ ਕਰਦੇ ਹੋ? ਚੱਕ ਕੇ ਉਹਨੂੰ ਬਾਹਰਲੀ ਕੰਟਰੀ ਸਿੱਟ ਦਿੰਦੇ ਹੋ, ਇੱਕ ਆਜ਼ਾਦ ਮੁਲਕ ਦੇ ਵਿੱਚ ਸਿੱਟ ਦਿੰਦੇ ਹੋ। ਜਿਸ ਟਾਈਮ ਤੇ ਧੀ ਨੂੰ ਸੰਭਾਲਣ ਦੀ ਲੋੜ ਹੁੰਦੀ ਆ, ਜਿਸ ਟਾਈਮ ਤੇ ਇੱਕ ਕੁੜੀ ਨੂੰ ਸੰਭਾਲਣ ਦੀ ਲੋੜ ਹੁੰਦੀ ਆ, ਉਹਦੇ ਮਾਂ ਪਿਓ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਹੁਣ ਅਸੀਂ ਕੁੜੀ ਜਵਾਨ ਹੋ ਰਹੀ ਆ, ਹੁਣ ਉਹਨੂੰ ਸੰਭਾਲਣਾ, ਉਸ ਟਾਈਮ ਤੁਸੀਂ ਉਹਨੂੰ ਇੱਕ ਆਜ਼ਾਦ ਮੁਲਕ ਦੇ ਵਿੱਚ ਸਿੱਟ ਦਿੰਦੇ ਹੋ। ਤਾਂ ਜਵਾਨੀ 'ਚ ਤੁਹਾਨੂੰ ਪਤਾ ਕਿ ਬੰਦਾ ਅੰਨ੍ਹਾ ਹੋ ਜਾਂਦਾ, ਜਵਾਨੀ ਇੱਕ ਚੀਜ਼ ਹੀ ਇਹੋ ਜਿਹੀ ਹੈ ਨਾ, ਵੀ ਭਾਵੇਂ ਕੁੜੀ ਤੇ ਭਾਵੇਂ ਮੁੰਡੇ ਤੇ ਵੀ, ਜਵਾਨੀ ਇੱਕ ਚੀਜ਼ ਹੀ ਇਹੋ ਜਿਹੀ ਹੈ ਜਿਹੜੀ ਬੰਦੇ ਨੂੰ ਧੱਕੇ ਨਾਲ ਖਿੱਚ ਕੇ ਗਲਤ ਰਾਹ ਤੇ ਲੈ ਜਾਂਦੀ ਹੈ। ਤਾਂ ਬੜੀਆਂ ਕੁੜੀਆਂ ਇਸ ਚੀਜ਼ ਦੀ ਗਲਤ ਰਾਹ ਦੇ ਭੇਟ ਵੀ ਚੜ੍ਹ ਗਈਆਂ ਵਿਚਾਰੀਆਂ, ਬਹੁਤ ਜ਼ਿਆਦੀਆਂ ਕੁੜੀਆਂ ਗਲਤ ਰਾਹ ਤੇ ਤੁਰ ਤੁਰੀਆਂ ਨੇ, ਤੁਰ ਵੀ ਰਹੀਆਂ ਨੇ। ਹੁਣ ਬੜੇ ਬੰਦੇ ਇਹ ਕਹਿਣਗੇ ਯਾਰ ਪੰਜਾਬ ਦੇ ਵਿੱਚ ਕੀ ਸਾਰਾ ਕੁਝ ਕਿਹੜਾ ਨਹੀਂ ਹੁੰਦਾ। ਮੈਂ ਮੰਨਦਾ ਪੰਜਾਬ ਦੇ ਵਿੱਚ ਸਾਰਾ ਕੁਝ ਹੁੰਦਾ, ਪਰ ਪੰਜਾਬ ਦੇ ਵਿੱਚ ਉਸ ਹੱਦ ਤੱਕ ਨਹੀਂ ਹੁੰਦਾ ਜਿਸ ਹੱਦ ਤੱਕ ਉੱਥੇ ਹੋ ਰਿਹਾ ਬਾਈ। ਮੈਨੂੰ ਇੱਕ ਗੱਲ ਦਾ ਜਵਾਬ ਜ਼ਰੂਰ ਦਿਓ ਵੀ ਆਪਣੀ ਕੋਈ ਵੀ ਧੀ ਭੈਣ ਆ, ਤੁਸੀਂ ਆਪਾਂ ਇਕੱਲੇ ਸ਼ਹਿਰ ਤੱਕ ਨਹੀਂ ਭੇਜਦੇ, ਆਪਾਂ ਨਾਲ ਲੈ ਜਾਂਦੇ ਹਾਂ, ਠੀਕ ਆ। ਕੁੜੀ ਨੂੰ ਕੋਠੇ ਨਹੀਂ ਕੋਈ ਚੜ੍ਹਨ ਦਿੰਦਾ, ਬਾਹਰ ਮੂਹਰੇ ਖੜ੍ਹਨ ਨਹੀਂ ਦਿੰਦਾ, ਠੀਕ ਆ। ਜੇ ਕੁੜੀ ਮੰਨ ਲਓ ਕਿ ਉਹੋ ਜਿਹਾ ਪਹਿਰਾਵਾ ਪਾਉਂਦੀ, ਸਾਰਾ ਪਰਿਵਾਰ ਟੋਕਦਾ ਵੀ ਕੁੜੀਏ ਆਹ ਪਹਿਰਾਵਾ ਤੂੰ ਨਹੀਂ ਪਾਉਣਾ। ਉੱਥੇ ਕੌਣ ਟੋਕਦਾ, ਉੱਥੇ ਕੌਣ ਰੋਕਦਾ, ਉੱਥੇ ਕੌਣ ਵੇਖਦਾ? ਇੱਥੇ ਕੋਈ ਆਪਦੀ ਧੀ ਨੂੰ ਰਾਤ ਨੂੰ ਬਾਹਰ ਘੱਲਦਾ ਨਹੀਂ ਘੱਲਦਾ ਨਾ ਬਈ। ਜੇ ਕੁੜੀ ਲੇਟ ਹੋ ਜਾਂਦੀ ਤਾਂ ਆਪਣੇ ਸਾਰੇ ਟੱਬਰ ਦੇ ਸਾਹ ਸੁੱਕ ਜਾਂਦੇ ਆ ਵੀ ਕੁੜੀਏ ਤੂੰ ਕਿੱਥੇ ਰਹਿ ਗਈ। ਤਾਂ ਉੱਥੇ ਤਾਂ ਵਿਚਾਰੀ ਨੂੰ ਕੋਈ ਪੁੱਛਣ ਗਿੱਛਣ ਵਾਲਾ ਨਹੀਂ ਹੈਗਾ, ਕਿਉਂਕਿ ਬੰਦਾ ਉਮਰ ਦੇ ਹਿਸਾਬ ਨਾਲ ਹੀ ਸਿਆਣਾ ਹੁੰਦਾ ਬਈ, ਬੰਦਾ ਉਮਰ ਤੋਂ ਪਹਿਲਾਂ ਨਹੀਂ ਸਿਆਣਾ ਹੋ ਜਾਂਦਾ, ਬੰਦਾ ਠੋਕਰਾਂ ਖਾ ਖਾ, ਧੱਕੇ ਖਾ ਖਾ ਕੇ ਹੀ ਸਿਆਣਾ ਹੁੰਦਾ। ਤਾਂ ਜਦੋਂ ਕੋਈ ਧੀ ਪੁੱਤ ਜਵਾਨ ਜਵਾਨ ਹੁੰਦਾ, ਜਵਾਨ ਦੇ ਜਵਾਨੀ ਦੇ ਵਿੱਚ ਪੈਰ ਰੱਖ ਰਿਹਾ ਹੁੰਦਾ, ਉਦੋਂ ਤੁਸੀਂ ਉਹਨਾਂ ਨੂੰ ਆਜ਼ਾਦ ਮੁਲਕਾਂ ਦੇ ਵਿੱਚ ਸਿੱਟ ਦਿੰਦੇ ਹੋ, ਤਾਂ ਫਿਰ ਉਹਨਾਂ ਨੂੰ ਜਿਵੇਂ ਚੰਗਾ ਲੱਗਿਆ, ਜੋ ਵਧੀਆ ਲੱਗਿਆ, ਉਹ ਉਹਨਾਂ ਨੇ ਅਪਣਾ ਲਿਆ। ਤਾਂ ਬੜੇ ਬੜੇ ਬੰਦੇ ਵੀ ਕਹਿੰਦੇ ਆ ਕਿ ਨਹੀਂ ਯਾਰ ਵੀ ਗੋ ਗੋਰੇ ਪਾਗਲ ਥੋੜ੍ਹੀ ਆ, ਗੋਰਿਆਂ ਨੇ ਸਾਰਾ ਕੁਛ ਤਾਂ ਹੀ ਖੋਲ੍ਹਿਆ ਵੀ ਸਾਰਾ ਕੁਛ ਖੁੱਲ੍ਹਾ ਕੀਤਾ ਹੋਇਆ। ਤੁਸੀਂ ਗੋਰਿਆਂ ਦੀ ਇੱਕ ਮਾੜੀ ਚੀਜ਼ ਨੂੰ ਤਾਂ ਚੁੱਕ ਲਿਆ ਹੈ ਨਾ, ਇੱਕ ਮਾੜੀ ਚੀਜ਼ ਨੂੰ ਤੁਸੀਂ ਚੁਣ ਲਿਆ ਵੀ ਹਾਂ ਗੋਰਿਆਂ ਦੇ ਵਿੱਚ ਇਹ ਸਾਰਾ ਕੁਛ ਚੱਲਦਾ, ਪਰ ਗੋਰਿਆਂ ਦੇ ਵਿੱਚ ਚੰਗੀਆਂ ਚੀਜ਼ਾਂ ਵੀ ਬਹੁਤ ਜ਼ਿਆਦੀਆਂ ਨੇ ਬਈ, ਉਹ ਉਹ ਤੁਸੀਂ ਕਿਉਂ ਨਹੀਂ ਅਡੋਪਟ ਕੀਤੀਆਂ?
ਗੋਰਿਆਂ ਦੀ ਇੱਕ ਮਾੜੀ ਚੀਜ਼ ਨੂੰ ਤੁਸੀਂ ਅਡਾਪਟ ਕਰ ਲਿਆ ਵੀ ਹਾਂ, ਇਸ ਦੇਸ਼ ਦੇ ਵਿੱਚ ਇਸ ਚੀਜ਼ ਦੀ ਆਜ਼ਾਦੀ ਆ, ਸੈਕਸ ਦੀ ਆਜ਼ਾਦੀ ਆ, ਸਾਰਾ ਕੁਛ ਆਜ਼ਾਦੀ ਆ, ਪਰ ਗੋਰਿਆਂ ਦੇ ਵਿੱਚ ਚੰਗੀਆਂ ਚੀਜ਼ਾਂ ਵੀ ਬਹੁਤ ਜ਼ਿਆਦੀਆਂ ਨੇ। ਤੁਸੀਂ ਉਹਨਾਂ ਉਹਨਾਂ ਨੂੰ ਕਿਉਂ ਨਹੀਂ ਅਡਾਪਟ ਕੀਤਾ? ਅੱਜ ਕੱਲ੍ਹ ਕੀ ਹੋ ਰਿਹਾ, ਵਿਆਹ ਤੋਂ ਬਾਅਦ ਵੀ ਕਈ ਕੁੜੀਆਂ ਦੇ ਬਾਹਰ ਰਿਲੇਸ਼ਨ ਨੇ ਬਹੁਤ ਜ਼ਿਆਦਾ, ਵਿਆਹ ਇਸ ਕਰਕੇ ਟੁੱਟ ਰਹੇ ਨੇ ਕਿ ਕੁੜੀਆਂ ਵਿਆਹ ਤੋਂ ਬਾਅਦ ਵੀ ਬਾਹਰ ਦੋ ਦੋ ਤਿੰਨ ਤਿੰਨ ਮੁੰਡਿਆਂ ਨਾਲ ਬੁਆਏਫਰੈਂਡ ਰੱਖਿਆ, ਮੁੰਡਿਆਂ ਨੇ ਕੁੜੀਆਂ ਬਾਹਰ ਰਿਲੇਸ਼ਨ ਦੇ ਵਿੱਚ ਰੱਖੀਆਂ ਹੋਈਆਂ। ਗੋਰੇ ਐਂ ਨਹੀਂ ਕਰਦੇ ਬਈ। ਗੋਰਿਆਂ ਦਾ ਜੇ ਜੇ ਵਿਆਹ ਹੋਇਆ ਤਾਂ ਉਹਦੇ ਨਾਲ ਪੂਰੀ ਵਫਾਦਾਰੀ ਨਾਲ ਰਹਿਣਗੇ। ਜਦੋਂ ਤਲਾਕ ਹੋ ਗਿਆ ਤਾਂ ਸਾਫ਼ ਕਹਿ ਕੇ ਛੱਡਣਗੇ, ਅੱਜ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ। ਉਸ ਤੋਂ ਬਾਅਦ ਅਗਾਂਹ ਜਿਹਦੇ ਨਾਲ ਮਰਜ਼ੀ ਗੱਲਬਾਤ ਕਰ ਲੈਣ। ਪਰ ਆਪਣੇ ਤਰ੍ਹਾਂ ਨਹੀਂ ਉਹ ਕਰਦੇ ਵੀ ਇੱਧਰ ਵੀ ਗੱਲ ਕਰ ਲਈ, ਉੱਧਰ ਵੀ, ਦੋ ਦੋ ਤਿੰਨ ਤਿੰਨ ਪਾਸੇ ਮੂੰਹ ਮਾਰਦੇ ਆ। ਬਿਲਕੁਲ ਨਹੀਂ ਮਾਰਦੇ ਬਈ ਉਹ, ਭਾਵੇਂ ਉਹ ਕੁੜੀ ਹੈ ਭਾਵੇਂ ਮੁੰਡਾ। ਉਹ ਜਦੋਂ ਤੱਕ ਵੀ ਜਿਹੜੇ ਰਿਸ਼ਤੇ ਨੂੰ ਨਿਭਾਉਂਦੇ ਆ, ਪੂਰੀ ਇਮਾਨਦਾਰੀ ਨਾਲ ਨਿਭਾਉਂਦੇ ਆ। ਬੇਸ਼ੱਕ ਉਹ ਰਿਸ਼ਤੇ ਨੂੰ ਛੇ ਮਹੀਨੇ ਨਿਭਾਉਣ, ਬੇਸ਼ੱਕ ਉਹ ਇੱਕ ਰਿਸ਼ਤੇ ਨੂੰ ਸਾਲ ਨਿਭਾਉਣ, ਪਰ ਉਹ ਟੂ ਫੇਸ ਹੋ ਕੇ ਨਹੀਂ ਚੱਲਦੇ। ਆਪਣੇ ਕੀ ਕਰੀ ਜਾਂਦੇ ਆ? ਆਪਣੇ ਮੁੰਡੇ ਵਿਆਹ ਤੋਂ ਬਾਅਦ ਛੇ ਤਿੰਨ ਤਿੰਨ ਚਾਰ ਚਾਰ ਕੁੜੀਆਂ ਬਾਹਰ ਰੱਖੀ ਬੈਠੇ ਆ ਤੇ ਆਪਣੀਆਂ ਕੁੜੀਆਂ ਵਿਆਹ ਤੋਂ ਬਾਅਦ ਤਿੰਨ ਚਾਰ ਚਾਰ ਮੁੰਡੇ ਬਾਹਰ ਰੱਖੀ ਬੈਠੇ। ਆਪਾਂ ਤੁਰੇ ਕਿੱਧਰ ਨੂੰ ਜਾਂਦੇ ਆ? ਕੀ ਆਪਣੇ ਖਾਨਦਾਨ ਗਾਂਹ ਪੈਦਾ ਹੋਣਗੇ? ਕੀ ਆਪਣੇ ਚ ਹੁਣ ਭਗਤ ਸਿੰਘ ਤੇ ਊਧਮ ਸਿੰਘ ਵਰਗੇ ਪੈਦਾ ਹੋਣਗੇ? ਭੁੱਲ ਜੋ, ਨਹੀਂ ਹੋਣੇ। ਕਿਉਂਕਿ ਹੁਣ ਤਾਂ ਕੀ ਕਹਿੰਦੇ ਆ ਵੀ ਜੇ ਮੈਂ ਗੱਲ ਕਰਾਂ ਤਾਂ ਡੀਐਨਏ ਟੈਸਟ ਹੋਣ ਲੱਗ ਜਾਣ ਨਾ, ਵੀ ਜੇ ਡੀਐਨਏ ਟੈਸਟ ਹੋਣ ਲੱਗ ਜਾਣ ਵੀ ਬੱਚਿਆਂ ਦੇ, ਤਾਂ ਕਈ ਪੰਜਾਹ ਪਰਸੈਂਟ ਬੱਚੇ ਇਹੋ ਜਿਹੇ ਨਿਕਲਣਗੇ ਜਿਹੜੇ ਆਪਦੇ ਪਿਓ ਦੇ ਹੋਣਗੇ ਨਹੀਂ ਬਈ। ਗੱਲ ਬੜੀ ਕੌੜੀ ਜਿਹੀ ਹੈ ਇਹ, ਪਰ ਗੱਲ ਤੇ ਗੌਰ ਕਰਿਓ। ਜੇ ਸੌ ਬੱਚਾ ਹੁੰਦਾ ਤੇ ਸੌ ਚੋਂ ਪੰਜਾਹ ਬੱਚਿਆਂ ਦੇ ਡੀਐਨਏ ਟੈਸਟ ਹੋ ਜਾਣਗੇ ਤਾਂ ਮੈਨੂੰ ਲੱਗਦਾ ਪੰਜਾਹ ਬੱਚੇ ਕਿਸੇ ਹੋਰ ਦੇ ਨਿਕਲਣਗੇ, ਆਪਦੇ ਪਿਓ ਦੇ ਨਹੀਂ ਨਿਕਲਣਗੇ। ਇੱਥੋਂ ਤੱਕ ਗ- ਇੰਨਾ ਕੁਝ ਗਲਤ ਹੋ ਰਿਹਾ। ਇਹ ਗੱਲਾਂ ਬੜੀਆਂ ਕੌੜੀਆਂ ਨੇ, ਬੜੀਆਂ ਕੌੜੀਆਂ ਗੱਲਾਂ ਨੇ, ਪਰ ਕਈਆਂ ਨੂੰ ਨਹੀਂ ਚੰਗੀਆਂ ਲੱਗਣੀਆਂ, ਮੈਨੂੰ ਪਤਾ ਕਈਆਂ ਨੂੰ ਨਹੀਂ ਚੰਗੀਆਂ ਲੱਗਣੀਆਂ, ਕਿਉਂਕਿ ਚੰਗੀਆਂ ਤਾਂ ਨਹੀਂ ਲੱਗਣੀਆਂ ਕਿਉਂਕਿ ਆਪਾਂ ਪੈਸੇ ਵਾਲੇ ਪਾਸੇ, ਡਾਲਰਾਂ ਵਾਲੇ ਪਾਸੇ ਅੰਨ੍ਹੇ ਹੋ ਕੇ ਭੱਜ ਚੁੱਕੇ ਹਾਂ। ਆਪਾਂ ਨੂੰ ਕੋਈ ਵੀ ਸੁੱਧ ਬੁੱਧ ਨਹੀਂ ਰਹਿ ਗਈ ਕਿ ਇੱਜ਼ਤ ਦਾ ਕੀ ਮੁੱਲ ਆ, ਧੀਆਂ ਦਾ ਕੀ ਮੁੱਲ ਆ, ਪੁੱਤਾਂ ਦਾ ਕੀ ਮੁੱਲ ਆ, ਕੁਛ ਨਹੀਂ ਪਤਾ। ਜਿਹੜੇ ਪੰਜਾਬੀ ਕਦੇ ਦੁੱਧ ਨਹੀਂ ਸੀ ਵੇਚਦੇ, ਉਹ ਪੰਜਾਬੀਆਂ ਨੇ ਜਦ ਪੁੱਤ ਹੀ ਗੋਰਿਆਂ ਦੀ ਝੋਲੀ 'ਚ ਪਾ ਤੇ, ਆਪਦੀ ਧੀਆਂ ਹੀ ਗੋਰਿਆਂ ਦੀ ਝੋਲੀ 'ਚ ਪਾ ਤੀਆਂ। ਜਿਹੜੇ ਪੰਜਾਬੀ ਆਪਦੀ ਇੱਜ਼ਤਾਂ ਪਿੱਛੇ ਜਾਨ ਤੱਕ ਦੇ ਦਿੰਦੇ ਸੀ, ਉਹ ਉਹ ਪੰਜਾਬੀਆਂ ਨੇ ਆਪਦੀਆਂ ਧੀਆਂ ਗੋਰਿਆਂ ਦੀਆਂ ਝੋਲੀ 'ਚ ਪਾ ਤੀਆਂ। ਗੱਲਾਂ ਬੜੀਆਂ ਕੌੜੀਆਂ ਨੇ ਪਰ ਸੱਚੀਆਂ ਨੇ ਬਈ, ਕੀ ਕਰੀਏ, ਸੱਚੀਆਂ ਗੱਲਾਂ ਨੇ। ਤਾਂ ਮੇਰੀਆਂ ਗੱਲਾਂ ਤੇ ਗੌਰ ਜ਼ਰੂਰ ਕਰਿਓ ਕਿ ਛੋਟੀ ਉਮਰ 'ਚ ਧੀਆਂ ਨੂੰ ਨਾ ਬਾਹਰ ਘੱਲੋ, ਨਿਆਣੀਆਂ ਨੂੰ ਨਾ ਬਾਹਰ ਘੱਲੋ, ਤਾਂ ਮੁੜ ਕੇ ਕਸੂਰ ਨਿਆਣੀਆਂ ਦਾ ਨਿਕਲਦਾ ਬਈ। ਨਿਆਣੀਆਂ ਤਾਂ ਫਿਰ ਨਿਆਣੀ ਮੱਤ 'ਚ, ਕਹਿੰਦੇ ਨਿਆਣ ਮੱਤ 'ਚ ਨਾ ਫਿਰ ਜੋ ਗਲਤੀਆਂ ਹੋ ਗਈਆਂ ਫਿਰ ਉਹ ਉਹ ਹੋ ਹੀ ਜਾਂਦੀਆਂ। ਤੇ ਬਾਕੀ ਜਿਹੜੇ ਬਾਹਰ ਦੇ ਭਰਾ ਸੁਣ ਰਹੇ ਹੋਣਗੇ, ਉਹਨਾਂ ਨੂੰ ਤਾਂ ਸਾਰਾ ਕੁਝ ਪਤਾ ਹੀ ਹੈ, ਹਨਾ ਭਰਾਵੋ। ਮੈਂ ਕੋਈ ਤੁਹਾਡੇ ਖਿਲਾਫ ਨਹੀਂ ਵੀਰੇ, ਉਹ ਤੁਹਾਡੇ ਖਿਲਾਫ ਨਹੀਂ ਮੈਂ ਬੋਲ ਰਿਹਾ ਇਸ ਗੱਲ ਤੇ। ਮੈਂ ਸਿਰਫ ਇਸ ਗੱਲ ਤੇ ਕਹਿੰਦਾ ਕਿ ਆਪਾਂ ਆਪਣੇ ਖਾਨਦਾਨਾਂ ਨੂੰ ਬਚਾ ਲਈਏ, ਆਪਦੀ ਆਉਣ ਵਾਲੀ ਪੀੜ੍ਹੀ ਨੂੰ ਬਚਾ ਲਈਏ। ਡਾਲਰਾਂ ਪਿੱਛੇ ਅੰਨ੍ਹੇ ਹੋ ਕੇ ਇੰਨਾ ਜ਼ਿਆਦਾ ਨਾ ਭੱਜੀਏ ਕਿ ਆਉਣ ਵਾਲੇ ਟਾਈਮ 'ਚ ਆਪਣੇ ਦਾਦੇ ਪੜਦਾਦਿਆਂ ਦੇ ਨਾਂ ਨਾਮੋ ਨਿਸ਼ਾਨ ਹੀ ਖਤਮ ਹੋ ਜਾਣ। ਇਸ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਹੋ ਸਕਦਾ ਵੀ ਮੇਰੀਆਂ ਗੱਲਾਂ ਤੁਹਾਨੂੰ ਸਮਝ ਆ ਗਈਆਂ ਹੋਣ ਕਿ ਮੈਂ ਕੀ ਕਹਿਣਾ ਚਾਹੁੰਦਾ ਜਾਂ ਮੇਰਾ ਕਹਿਣ ਦਾ ਮਤਲਬ ਕੀ ਹੈ। ਮੇਰਾ ਕੋਈ ਮਕਸਦ ਇਹ ਨਹੀਂ ਕਿਸੇ ਨੂੰ ਦਿਲ ਨੂੰ ਠੇਸ ਪਹੁੰਚਾਉਣਾ। ਜਿੱਥੋਂ ਤੱਕ ਮੈਂ ਸੋਚਦਾ, ਉਹ ਗੱਲ ਮੈਂ ਚਾਹੁੰਦਾ ਸੀ ਕਿ ਮੈਂ ਤੁਹਾਡੇ ਸਾਰੇ ਭੈਣ ਭਰਾਵਾਂ ਨਾਲ ਸ਼ੇਅਰ ਕਰਾਂ, ਹਨਾ। ਤੇ ਜੇ ਤੁਹਾਨੂੰ ਐਂ ਲੱਗੇ ਵੀ ਬਾਈ ਨੇ ਕੋਈ ਗੱਲ ਕੰਮ ਦੀ ਕੀਤੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਭਰਾਵੋ।